ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar। ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਚੋਣਾਂ ਦਾ ਕੰਮ ਨਿਬੜ ਗਿਆ ਤੇ ਹੁਣ ਝਟਕੇ ਲੱਗਣੇ ਸ਼ੁਰੂ ਹੋ ਗਏ ਨੇ। ਪਹਿਲਾਂ ਵਾਰੀ ਸੀ ਪੋਲੀਟੀਕਲ ਪਾਰਟੀਆਂ ਦੀ, ਲੋਕਾਂ ਦੀ, ਤੇ ਹੁਣ ਆਮ ਲੋਕਾਂ ਦੀ ਵਾਰੀ ਹੈ। ਜੀ ਹਾਂ, ਪੰਜਾਬ ਦੇ ਵਿੱਚ PSPCL ਨੇ ਬਿਜਲੀ ਦੇ ਰੇਟਾਂ ਦੇ ਵਿੱਚ ਵਾਧਾ ਕਰ ਦਿੱਤਾ। ਹੁਣ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਹੋ ਗਿਆ। ਹਰ ਤਰ੍ਹਾਂ ਦੀ ਬਿਜਲੀ ਦੇ ਦਰਾਂ ਦੇ ਵਿੱਚ ਵਾਧਾ ਹੋਇਆ, ਭਾਵੇਂ ਉਹ ਘਰੇਲੂ ਹੋਵੇ, ਡੋਮੈਸਟਿਕ ਹੋਵੇ, ਵਪਾਰੀ ਹੋਵੇ, ਉਦਯੋਗਿਕ ਹੋਵੇ ਜਾਂ ਖੇਤੀ ਸੈਕਟਰ ਨਾਲ ਜੁੜੀ ਹੋਵੇ, ਇਹਨਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਹਾਲਾਂਕਿ PSPCL ਦਾ ਦਾਅਵਾ ਜਾਂ ਸਰਕਾਰ ਦਾ ਵੀ ਦਾਅਵਾ ਹੈਗਾ ਕਿ ਬੜਾ ਮਾਮੂਲੀ ਜਿਹਾ ਵਾਧਾ ਹੈ, ਜਿਸ ਦੇ ਨਾਲ ਖਪਤਕਾਰ ਹੈ, ਜਿਹੜਾ ਕੰਜ਼ਿਊਮਰ ਹੈ, ਉਸ ਨੂੰ ਕੋਈ ਬਹੁਤਾ ਫਰਕ ਪੈਣ ਵਾਲਾ ਨਹੀਂ ਹੈ। ਹੁਣ ਕਿੰਨਾ ਕੁ ਫਰਕ ਪਏਗਾ ਜਾਂ ਕਿੰਨਾ ਕੁ ਫਰਕ ਨਹੀਂ ਪਏਗਾ, ਇਹ ਆਪਾਂ ਇਸ ਵਿਚਾਰ ਚਰਚਾ ਦੇ ਵਿੱਚ ਦੱਸਾਂਗੇ। ਉਹ ਅੰਕੜਿਆਂ ਦੇ ਤਹਿਤ ਤੁਹਾਨੂੰ ਸਾਰੀ ਕਹਾਣੀ ਸਮਝਾਵਾਂਗੇ ਕਿ ਕਿੰਨਾ ਕੁ ਤੁਹਾਨੂੰ ਫਰਕ ਪਏਗਾ। ਦੂਜੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚੋਂ ਬਹੁਤੇ ਥਾਵਾਂ ਤੇ ਇਹ ਵੀ ਖਬਰ ਆ ਰਹੀ ਹੈ ਕਿ ਵੱਡੇ ਵੱਡੇ ਬਿਜਲੀ ਦੇ ਕੱਟ ਲੱਗ ਰਹੇ ਨੇ। ਇੱਕ ਪਾਸੇ ਬਿਜਲੀ ਦੇ ਕੱਟ ਲੱਗ ਰਹੇ ਨੇ, ਦੂਜੇ ਪਾਸੇ ਦਾਅਵਾ ਇਹ ਵੀ ਕੀਤਾ ਜਾ ਰਿਹਾ ਸੀ ਕਿ ਸਾਡੇ ਕੋਲ ਬਿਜਲੀ ਸਰਪਲਸ ਹੈ ਤੇ ਅਸੀਂ ਬਾਹਰਲੇ ਸੂਬਿਆਂ ਨੂੰ ਰਾਤ ਨੂੰ ਵੇਚਦੇ ਹਾਂ ਬਿਜਲੀ। ਜੇ ਬਾਹਰਲੇ ਸੂਬਿਆਂ ਨੂੰ ਬਿਜਲੀ ਵੇਚ ਰਹੇ ਹਾਂ, ਫਿਰ ਮਹਿੰਗੀ ਕਰਨ ਦੀ ਕੀ ਜ਼ਰੂਰਤ ਹੈ? ਜੇ ਸਰਪਲਸ ਹੈ ਤਾਂ ਬਿਜਲੀ ਦੇ ਕੱਟ ਕਿਉਂ ਲਾਏ ਜਾ ਰਹੇ ਨੇ? ਇਹ ਬਹੁਤ ਵੱਡਾ ਸਵਾਲ ਹੈਗਾ। ਸਭ ਤੋਂ ਪਹਿਲਾਂ ਜਿਹੜੇ ਨਵੀਆਂ ਦਰਾਂ ਆਈਆਂ ਨੇ, ਟੈਰਿਫ ਜਿਹੜਾ ਨਵਾਂ ਆਇਆ, ਫਟਾਫਟ ਤੁਹਾਨੂੰ ਉਹ ਸਮਝਾ ਦਿੰਦੇ ਹਾਂ ਕੀ ਹੈ, ਉਸ ਤੋਂ ਬਾਅਦ ਆਪਾਂ ਅੱਗੇ ਵਧਦੇ ਹਾਂ। ਪੰਜਾਬ ਦੇ ਵਿੱਚ ਮਹਿੰਗੀ ਹੋਈ ਬਿਜਲੀ, ਘਰੇਲੂ ਬਿਜਲੀ ਦੀਆਂ ਦਰਾਂ ਦੇ ਵਿੱਚ ਕੀ ਵਾਧਾ ਹੋਇਆ, ਇਹ ਤੁਹਾਨੂੰ ਦੱਸ ਦਿੰਦੇ ਹਾਂ। 0 ਤੋਂ ਲੈ ਕੇ 100 kWh ਤੱਕ ਪਹਿਲੇ ਪੁਰਾਣੀ ਦਰ ਸੀ 4 ਰੁਪਏ 19 ਪੈਸੇ, ਹੁਣ ਨਵੀਂ ਦਰ ਹੈ 4 ਰੁਪਏ 29 ਪੈਸੇ, ਯਾਨੀ ਕਿ 10 ਪੈਸੇ ਦਾ ਵਾਧਾ। ਇਸ ਤੋਂ ਇਲਾਵਾ 101 ਤੋਂ ਲੈ ਕੇ 300 kWh ਤੱਕ 6 ਰੁਪਏ 64 ਪੈਸੇ ਸੀ ਪੁਰਾਣੀ ਦਰ ਤੇ ਹੁਣ 6 ਰੁਪਏ 74 ਪੈਸੇ, ਜਿਹਨੂੰ ਆਪਾਂ ਪ੍ਰਤੀ ਯੂਨਿਟ ਕਹਿ ਦਿੰਦੇ ਹਾਂ, ਤੁਹਾਨੂੰ ਮੈਂ ਸੌਖੇ ਸ਼ਬਦਾਂ ਨਾਲ ਸਮਝਾ ਦਿੰਦਾ, ਉਹ ਹੈ। ਇਸ ਤੋਂ ਇਲਾਵਾ ਉਦਯੋਗਿਕ ਬਿਜਲੀ ਦੇ ਦਰਾਂ ਦੇ ਵਿੱਚ ਵਾਧਾ, ਲੋਡ ਦੀ ਜੇ ਗੱਲ ਕੀਤੀ ਜਾਵੇ ਤਾਂ 20 kVA ਤੱਕ, 20 kVA ਤੱਕ 5 ਰੁਪਏ 67 ਪੈਸੇ ਪੁਰਾਣੀ ਦਰ ਸੀ ਤੇ ਹੁਣ ਨਵੀਂ ਦਰ ਹੈ 5 ਰੁਪਏ 82 ਪੈਸੇ। 20 ਤੋਂ 100 ਕਿਲੋਵਾਟ ਤੱਕ 6 ਰੁਪਏ 10 ਪੈਸੇ ਸੀ ਪੁਰਾਣੀ ਦਰ ਤੇ ਨਵੀਂ ਦਰ ਹੈ 6 ਰੁਪਏ 25 ਪੈਸੇ। 100 ਤੋਂ 1000 ਕਿਲੋਵਾਟ ਤੱਕ ਪਹਿਲਾਂ ਦਰ ਸੀ 6 ਰੁਪਏ 45 ਪੈਸੇ ਤੇ ਹੁਣ ਹੈ 6 ਰੁਪਏ 60 ਪੈਸੇ। ਸੋ ਇਹ ਨਵੀਆਂ ਦਰਾਂ ਨੇ। ਇਸ ਤੋਂ ਇਲਾਵਾ ਜੇਕਰ ਟਿਊਬਵੈੱਲ ਲਈ ਬਿਜਲੀ ਦਰਾਂ ਦੇ ਵਿੱਚ ਵੀ ਵਾਧਾ ਕੀਤਾ ਗਿਆ, ਪੁਰਾਣੀ ਦਰ ਟਿਊਬਵੈੱਲ ਦੇ ਲਈ 6 ਰੁਪਏ 55 ਪੈਸੇ ਸੀ, ਹੁਣ ਨਵੀਂ ਦਰ ਜਿਹੜੀ ਉਹ 6 ਰੁਪਏ 70 ਪੈਸੇ ਹੋ ਗਈ ਹੈ। ਇਹ ਨਵੀਆਂ ਦਰਾਂ ਨੇ ਜਿਹੜੀਆਂ ਇਹ ਲਾਗੂ ਕੀਤੀਆਂ ਗਈਆਂ ਨੇ ਔਰ ਦਾਅਵਾ ਇਹ ਕੀਤਾ ਜਾ ਰਿਹਾ ਕਿ ਇਹਨਾਂ ਦਰਾਂ ਦੇ ਨਾਲ ਵਧਣ ਦੇ ਨਾਲ ਕੋਈ ਖਾਸਾ ਫਰਕ ਪੈਣ ਵਾਲਾ ਨਹੀਂ ਹੈ। ਸਾਡੇ ਨਾਲ ਖਾਸ ਮਹਿਮਾਨ ਮੌਜੂਦ ਨੇ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ। ਡੀਐਸ ਚਾਵਲਾ ਸਾਹਿਬ ਮੌਜੂਦ ਨੇ, ਸਾਬਕਾ ਪ੍ਰਧਾਨ ਨੇ UCPMA ਦੇ। ਇਸ ਦੇ ਨਾਲ ਹੀ ਅਮਿਤ ਕਪੂਰ ਸਾਹਿਬ ਮੌਜੂਦ ਨੇ ਸਾਡੇ ਨਾਲ, ਪ੍ਰਧਾਨ ਨੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇ। ਬਹੁਤ ਬਹੁਤ ਸਵਾਗਤ ਹੈ ਦੋਵੇਂ ਮਹਿਮਾਨਾਂ ਦਾ। ਕੁਝ ਗੱਲਾਂ ਇਹ ਵੀ ਸਾਹਮਣੇ ਆਈਆਂ ਨੇ ਕਿ ਇੰਡਸਟਰੀ ਨੂੰ ਇਹ ਕਿਹਾ ਗਿਆ ਕਿ ਤੁਸੀਂ ਜਿਹੜੀ ਇਹ ਬਿਜਲੀ ਹੈ ਥੋੜ੍ਹੀ ਠਰਮੇ ਨਾਲ ਚਲਾਓ, ਕਿਉਂਕਿ ਬਿਜਲੀ ਦੀ ਕਿੱਲਤ ਆ ਰਹੀ ਹੈ, ਬਿਜਲੀ ਦੀ ਘਾਟ ਹੈ। ਹਾਲੇ ਤਾਂ ਝੋਨਾ ਲੱਗਣਾ ਸ਼ੁਰੂ ਨਹੀਂ ਹੋਇਆ, ਹਾਲੇ ਹੀ ਬਿਜਲੀ ਦੀ ਘਾਟ ਹੈ। ਜਦੋਂ ਝੋਨਾ ਲੱਗਣਾ ਸ਼ੁਰੂ ਹੋਏਗਾ ਤਾਂ ਜਦੋਂ ਪੀਕ ਤੇ ਹੁੰਦਾ ਬਿਜਲੀ ਲੋਡ ਦਾ ਕੰਮ, ਤਾਂ ਫਿਰ ਕਿਵੇਂ ਇਹ ਕਹਾਣੀ ਸੈੱਟ ਹੋਏਗੀ, ਇਹ ਸਮਝਣਾ ਬੜਾ ਮੁਸ਼ਕਲ ਹੈ। ਨਾਲ ਹੀ ਰਾਤ ਨੂੰ ਬਿਜਲੀ ਦੇ ਰੇਟਾਂ ਦੇ ਵਿੱਚ ਜ਼ਿਆਦਾ ਵਾਧਾ ਕੀਤਾ ਗਿਆ। ਰਾਤ ਨੂੰ ਜਦੋਂ ਖਪਤ ਕਰੋਗੇ ਬਿਜਲੀ ਤਾਂ ਤੁਹਾਨੂੰ ਬਿਜਲੀ ਦਾ ਬਿੱਲ ਜ਼ਿਆਦਾ ਆਏਗਾ। ਡੀਐਸ ਚਾਵਲਾ ਸਾਹਿਬ, ਸ਼ੁਰੂਆਤ ਤੁਹਾਡੇ ਤੋਂ ਕਰਦੇ ਹਾਂ। ਜਿਹੜਾ ਇਹ ਵਾਧਾ ਕੀਤਾ ਗਿਆ, ਜੋ ਪ੍ਰੈਸ ਨੋਟ ਜਾਰੀ ਹੋਇਆ, ਉਸ ਪ੍ਰੈਸ ਨੋਟ ਦੇ ਵਿੱਚ ਬਕਾਇਦਾ ਬੋਲਡ ਕਰਕੇ ਇਹ ਲਿਖਿਆ ਗਿਆ ਕਿ ਜਿਹੜਾ ਅੰਸ਼ਕ ਜਾਂ ਵਾਧਾ ਹੈ, ਇਹਦੇ ਨਾਲ ਖਪਤਕਾਰ ਨੂੰ ਕੋਈ ਫਰਕ ਨਹੀਂ ਪੈਣ ਵਾਲਾ। ਵਾਕਈ ਕੋਈ ਫਰਕ ਨਹੀਂ ਪਏਗਾ?
ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਜੀ।
ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਇੰਪੋਰਟੈਂਟ ਇਸ਼ੂ ਉਠਾਇਆ ਹੈ।
ਜੀ ਜੀ।
ਮੈਂ ਤੁਹਾਡੇ ਰਾਹੀਂ ਦਰਸ਼ਕਾਂ ਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਕੁਝ ਪੈਸੇ ਦਾ ਵਾਧਾ ਬੜਾ ਸੁਣਨ ਨੂੰ ਚੰਗਾ ਲੱਗਿਆ ਹੈ। ਪਹਿਲੀ ਗੱਲ, ਇਲੈਕਸ਼ਨ ਤੋਂ ਪਹਿਲਾਂ ਜੇ ਬੋਲ ਪੈਂਦੇ ਤੇ ਸ਼ਾਇਦ ਇਲੈਕਸ਼ਨ ਦੇ ਨਤੀਜੇ ਹੋਰ ਹੁੰਦੇ।
<laughs>
ਇਲੈਕਸ਼ਨ ਤੋਂ ਬਾਅਦ ਦਾ ਮਤਲਬ ਬੱਕਰੇ ਨੂੰ ਚਾਰਾ ਦਿਖਾ ਕੇ 3 ਦਿਨਾਂ ਬਾਅਦ ਹਲਾਲ ਕਰ ਦਿੱਤਾ ਗਿਆ। 15 ਪੈਸੇ ਜਾਂ 10 ਪੈਸੇ ਦਾ ਇਸ਼ੂ ਨਹੀਂ ਹੈਗਾ।
ਜੀ।
ਛੋਟਾ ਜਿਹਾ ਸਵਾਲ ਮੈਂ ਕਰਦਾ ਕਿ ਕਿੰਨੇ ਕਰੋੜ ਯੂਨਿਟ ਤੁਸੀਂ ਡੇਲੀ ਸੇਲ ਕਰਦੇ ਹੋ? 15 ਪੈਸੇ ਨਾਲ ਕੀ ਇਫੈਕਟ ਆਇਆ? ਛੋਟੀ ਜਿਹੀ ਐਗਜ਼ਾਮਪਲ ਹੈ, ਜੇ ਇੱਕ ਫਰਨੈਸ ਜਾਂ ਰੋਲਿੰਗ ਮਿਲ ਦੀ ਗੱਲ ਕਰ ਲਵਾਂ, ਕੁਝ ਲੱਖ ਯੂਨਿਟ ਉਹ ਡੇਲੀ ਯੂਜ਼ ਕਰਦੇ ਨੇ। ਜੇ ਅੱਜ ਮੈਂ ਫਰਨੈਸ ਦੀ ਗੱਲ ਕਰਾਂ, ਇਹਦਾ ਮਤਲਬ ਹਰ ਫਰਨੈਸ ਨੂੰ ਜੇ ਲੱਖ ਯੂਨਿਟ ਵੀ ਲੈ ਲਈਏ, ਇਹ 365 ਨਾਲ ਜ਼ਰਬ ਕਰੀਏ ਤੇ ਮੇਰੇ ਹਿਸਾਬ ਨਾਲ 55 ਤੋਂ 60 70 ਲੱਖ ਰੁਪਈਆ ਸਾਲ ਦਾ ਇੱਕ ਯੂਨਿਟ ਨੂੰ ਫਰਕ ਪੈਣਾ।
ਹੂੰ ਹੂੰ ਓਹੋ।
ਜੇ ਮੈਂ ਸਮਾਲ ਇੰਡਸਟਰੀ ਦੀ ਗੱਲ ਕਰਾਂ, 15 ਪੈਸੇ ਕਹਿ ਦਿੱਤਾ।
ਜੀ।
ਮੈਂ ਕੁਝ ਫਾਈਲ ਤੁਹਾਡੇ ਅੱਗੇ ਰੱਖਣੀ ਚਾਹਾਂਗਾ ਕਿ ਹਰ ਡਿਬੇਟ 'ਚ ਅਸੀਂ ਇਹ ਕਹਿੰਦੇ ਹਾਂ, ਸਰਕਾਰ ਕਹਿੰਦੀ 5 ਰੁਪਏ ਯੂਨਿਟ ਬਿਜਲੀ ਦੇ ਰਹੇ ਹਾਂ।
ਜੀ।
ਮੈਂ ਮੰਨ ਜਾਂਦਾ ਵਾਂ। ਕੋਈ ਵੀ ਇੱਕ ਬਿੱਲ, ਮੈਂ ਚੈਲੰਜ ਕਰਦਾ ਪੰਜਾਬ ਸਰਕਾਰ ਨੂੰ, ਪੰਜਾਬ ਦਾ ਇੱਕ ਬਿੱਲ ਕੱਢ ਕੇ ਦਿਖਾ ਦੇਵੇ ਕਿੰਨੇ ਯੂਨਿਟ ਉਹਨੇ ਮਹੀਨੇ ਦੇ ਵਰਤੇ, 5 ਰੁਪਏ ਕਿੰਨੇ ਪੈਸੇ ਲਏ, ਸਾਰੇ ਪੈਸੇ ਬਾਕੀ ਵਾਪਸ ਕਰ ਦਿਓ। ਇਹ ਇੱਕ ਬਹੁਤ ਵੱਡਾ ਛਲਾਵਾ ਕੀਤਾ ਗਿਆ ਹੈ, ਚਾਹੇ ਉਹ ਘਰੇਲੂ ਖਪਤਕਾਰ ਹੈ, ਚਾਹੇ ਇੰਡਸਟਰੀ ਹੈ। ਇਹਦਾ ਮਤਲਬ ਕਿ ਜਦੋਂ ਤੁਸੀਂ ਕੋਈ ਵੀ ਕਾਸਟ ਵਧਾਈ, ਉਹ ਕਾਸਟ ਰਾਅ ਮਟੀਰੀਅਲ ਬਣਾਉਣ ਤੋਂ ਲੈ ਕੇ ਸੇਲ ਤੱਕ ਹਰ ਸਟੇਜ ਤੇ ਰੇਟ ਵੱਧ ਗਿਆ ਤੇ ਪੰਜਾਬ ਦੀ ਕਾਸਟ ਆਫ ਪ੍ਰੋਡਕਸ਼ਨ ਵੱਧ ਗਈ।
ਵੱਧ ਗਈ।
ਹਰਪ੍ਰੀਤ ਜੀ, ਮੇਰੀ ਇਸ ਵੇਲੇ 50 ਤੋਂ 60% ਲੇਬਰ ਪਹਿਲੇ ਹੀ ਸ਼ਾਰਟ ਹੈ ਪੰਜਾਬ 'ਚ।
ਜੀ ਜੀ।
ਪਾਵਰ ਕੱਟ ਇੰਨੇ ਲੱਗ ਰਹੇ ਨੇ ਜਿਹਨੂੰ ਬਿਜਲੀ ਬੋਰਡ ਮੰਨਣ ਨੂੰ ਤਿਆਰ ਨਹੀਂ। ਮੈਂ ਆਪ ਜੀ ਅੱਗੇ ਇੱਕ ਛੋਟਾ ਜਿਹਾ ਇੱਕ ਰਿਕਾਰਡ, ਆਪਣੇ ਫੈਕਟਰੀ ਦਾ ਰਿਕਾਰਡ ਅੱਗੇ ਸਾਹਮਣੇ ਰੱਖਿਆ। ਡੇਟ ਵਾਈਜ਼ ਦੇਖੋ ਕਿ ਹਰ ਡੇਟ ਤੋਂ ਲੈ ਕੇ ਕਿੰਨੇ ਵਜੇ ਕਿਹੜੇ ਦਿਨ ਬਿਜਲੀ ਕਿੰਨੀ ਦੇਰ ਬੰਦ ਰਹੀ ਹੈ। ਇਹ ਮੈਂ ਰਿਕਾਰਡ ਤੁਹਾਡੇ ਅੱਗੇ ਰੱਖ ਰਿਹਾ। ਬਿਜਲੀ ਬੋਰਡ ਕਹਿੰਦਾ ਅਣ ਐਲਾਨੇ ਕੱਟ ਨਹੀਂ ਲੱਗ ਰਹੇ।
ਜੀ।
ਮੈਂ ਤੁਹਾਨੂੰ ਡੇਟ ਦੇ ਨਾਲ ਦੱਸ ਰਿਹਾ ਕਿ ਕਿਹੜੀ ਡੇਟ ਨੂੰ ਕਿੰਨੇ ਕੱਟ ਕਿਹੜੇ ਫੀਡਰ ਤੇ ਲੱਗੇ ਨੇ। ਇਹਦਾ ਮਤਲਬ ਪੰਜਾਬ ਦੇ ਲੋਕਾਂ ਨੂੰ ਜਿਵੇਂ ਇਲੈਕਸ਼ਨ ਦੇ ਵਿੱਚ ਗਲਤ ਵਾਅਦੇ ਹਰ ਪਾਰਟੀਆਂ ਕਰਦੀਆਂ ਨੇ, ਅੱਜ ਉਹ ਫੈਕਟ ਨੂੰ ਛੁਪਾ ਰਹੇ ਨੇ।
ਜੀ
ਮੈਂ ਜ਼ਰੂਰ ਇਹ ਕਹਿਣਾ ਚਾਹਾਂਗਾ, ਓਪਨ ਚੈਲੰਜ ਨਾਲ ਕਹਿਣਾ ਚਾਹਾਂਗਾ ਡਿਪਾਰਟਮੈਂਟ ਨੂੰ ਵੀ ਕਿ ਤੁਹਾਡੇ ਹਰ ਗ੍ਰਿਡ ਦੇ ਉੱਪਰ ਆਊਟ ਗੋਇੰਗ ਹਰ 11 kV feeder ਤੇ ਮੀਟਰ ਲੱਗਿਆ ਹੋਇਆ।
ਜੀ
ਉੱਥੇ ਪਤਾ ਲੱਗਦਾ ਹੈ ਕਿ ਕਿਹੜਾ ਫੀਡਰ ਕਦੋਂ, ਕਿੰਨੇ ਵਜੇ, ਕਿਹੜੇ ਦਿਨ ਬੰਦ ਹੋਇਆ, ਕਿੰਨੇ ਵਜੇ ਦੁਬਾਰਾ ਸ਼ੁਰੂ ਹੋਇਆ।
ਹਾਂ, ਸਾਰਾ ਰਿਕਾਰਡ ਹੁੰਦਾ ਉੱਥੇ।
ਇਸ ਰਿਕਾਰਡ ਨੂੰ ਵੀ ਅਣਗੌਲਿਆ ਕਰਕੇ ਜੇ ਕੋਈ ਬਿਆਨ ਦਿੰਦੇ ਨੇ, ਸੀਐਮ ਸਾਹਿਬ ਤੁਸੀਂ ਤੇ ਕਹਿ ਦਿੱਤਾ ਕਿ ਮੈਂ ਸਰਪਲਸ ਕਰਤੀ ਬਿਜਲੀ, ਦੂਜੇ ਸੂਬਿਆਂ ਨੂੰ ਵੰਡੀ ਹੈ, ਹੁਣ ਮੈਂ ਕਮੀ ਨਹੀਂ ਆਉਣ ਦਿਆਂਗਾ, ਤੁਹਾਨੂੰ 24 ਘੰਟੇ ਦੇ ਰਿਹਾ। ਇਹ ਇਲੈਕਸ਼ਨ ਦੀ ਸਟੇਟਮੈਂਟ ਹੈ। ਤੁਸੀਂ ਪਾਵਰ ਹਾਊਸ ਪ੍ਰਾਈਵੇਟ ਵੀ ਪਰਚੇਜ਼ ਕਰ ਲਏ, ਕੋਇਲੇ ਦੀ ਖਾਣਾਂ ਵੀ ਪਰਚੇਜ਼ ਕਰ ਲਈਆਂ, ਦੂਜੇ ਸੂਬਿਆਂ ਨੂੰ ਬਿਜਲੀ ਵੀ ਦੇ ਦਿੱਤੀ। ਅੱਜ ਇੱਕ ਇਹ ਬਹਾਨਾ ਕਿ ਮੇਰੀ 15 ਲੱਖ ਮੈਗਾਵਾਟ ਤੋਂ ਉੱਪਰ ਦੀ ਡਿਮਾਂਡ ਵੱਧ ਗਈ ਹੈ। ਡਿਮਾਂਡ ਤੇ ਸੂਰਜ ਦੇਵਤਾ ਨੇ ਵਧਾਈ ਹੈ, ਜਾ ਕੇ ਲੜਾਈ ਉਹਦੇ ਨਾਲ ਕਰੋ। ਤੁਹਾਡਾ ਪਲੈਨਿੰਗ ਬੋਰਡ ਕਰੋੜਾਂ ਰੁਪਏ ਤਨਖਾਹਾਂ ਲੈਂਦਾ ਹੈ।
ਜੀ ਜੀ।
ਕੀ ਤੁਹਾਨੂੰ ਪਤਾ ਨਹੀਂ ਕਿ ਹਰ ਸਾਲ 10 ਤੋਂ 12% ਡਿਮਾਂਡ ਵੱਧਦੀ ਹੈ? ਪ੍ਰੀ ਅਰੇਂਜ ਕਰਕੇ ਰੱਖੋ। ਇਹਦਾ ਮਤਲਬ ਉਹਨਾਂ ਦਾ ਕੰਮ ਸਿਰਫ ਇੰਨਾ ਹੈ ਕਿ ਡਿਮਾਂਡ ਵੱਧਦੀ ਹੈ, ਕੱਟ ਲੱਗਾ।
ਪ੍ਰੋਡਕਸ਼ਨ ਕਿੱਥੇ ਵਧੀ ਹੈ? ਪ੍ਰੋਡਕਸ਼ਨ ਕਿਹੜੀ ਵਧਾਈ ਹੈ? ਪ੍ਰੋਡਕਸ਼ਨ ਕਿੱਥੇ ਵਧੀ ਹੈ? ਬਿਲਕੁਲ ਸਰ, ਮੈਂ ਆ ਗਿਆ ਤੁਹਾਡੇ ਕੋਲ ਵਾਪਸ ਆਣਾ। ਕਪੂਰ ਸਾਹਿਬ ਵੀ ਮੇਰੇ ਨਾਲ ਮੌਜੂਦ ਨੇ। ਨਵੇਂ ਟੈਰਿਫ ਹੈ ਜਿਹੜੇ 16 ਜੂਨ ਤੋਂ ਲੈ ਕੇ 31 ਮਾਰਚ 2025 ਤੱਕ ਇਹ ਲਾਗੂ ਹੋਣਗੇ। ਅਬ ਕਪੂਰ ਸਾਹਿਬ, ਜਿਵੇਂ ਚਾਵਲਾ ਸਾਹਿਬ ਨੇ ਸਾਰੀ ਡਿਟੇਲ ਦੇ ਵਿੱਚ ਦੱਸਿਆ, ਮੈਂ ਸ਼ਹਿਰੀ ਖੇਤਰ ਦੀ ਜਾਂ ਪੇਂਡੂ ਖੇਤਰ ਦੀ ਵੀ ਤੁਹਾਡੇ ਤੋਂ ਗੱਲ ਜਾਣਨਾ, ਵਪਾਰੀਆਂ ਦੇ ਵੀ ਸਮਝਣਾ ਚਾਹਨਾ। ਇਹ ਜਿਹੜੇ ਇੱਕ ਤਾਂ ਨਵੇਂ ਰੇਟ ਵਧਾਏ ਨੇ, ਇਹਦਾ ਕਿੰਨਾ ਕੁ ਅਸਰ ਪਏਗਾ? ਦੂਜਾ ਕਿ ਤੁਹਾਡੇ ਇਲਾਕਿਆਂ ਦੇ ਵਿੱਚ ਤੁਹਾਡੀ ਗੱਲਬਾਤ ਵੀ ਹੁੰਦੀ ਰਹਿੰਦੀ, ਬਿਜਲੀ ਦੇ ਕੱਟ ਲੱਗ ਰਹੇ ਨੇ? ਕਿਉਂਕਿ ਦਾਅਵਾ ਤਾਂ ਇਹ ਕੀਤਾ ਜਾ ਰਿਹਾ ਕਿ ਬਿਜਲੀ ਆਮੋ ਆਮ ਹੈ ਹੁਣ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਜੀ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀਗੇ ਵੀ ਬਿਜਲੀ ਦੇ ਕੱਟ, ਬਿਲਕੁਲ ਚਾਵਲਾ ਸਾਹਿਬ ਵਾਲੀ ਗੱਲ ਬਿਲਕੁਲ ਸਹੀ ਚੱਲ ਰਹੀ ਹੈ ਕਿ ਬਿਲਕੁਲ ਬਿਨਾਂ ਐਲਾਨੇ ਜਿਹੜੇ ਕੱਟ ਚੱਲ ਰਹੇ ਹੈ। ਅੱਜ ਪੰਜਾਬ ਦੇ ਅੰਦਰ ਕਿਸੇ ਵੀ ਸ਼ਹਿਰ ਦੇ ਵਿੱਚ, ਕਿਸੇ ਵੀ ਜਗ੍ਹਾ ਤੇ ਤੁਸੀਂ ਜਾਓਗੇ ਤਾਂ ਤੁਹਾਨੂੰ ਕਲੀਅਰ ਹੋ ਜਾਏਗਾ, ਹਰ ਜਗ੍ਹਾ ਦੇ ਉੱਪਰ ਇਹਨਾਂ ਦੇ ਕੱਟ ਜਿਹੜੇ ਆ ਲੱਗਣੇ ਸ਼ੁਰੂ ਹੋ ਚੁੱਕੇ ਆ।
ਜੀ,
ਉਹ ਅੱਜ ਤੋਂ ਨਹੀਂ ਲੱਗ ਰਹੇ, ਕਾਫੀ ਟਾਈਮ ਤੋਂ ਚੱਲ ਰਹੇ।
ਜੀ।
ਉਹ ਇਹਨਾਂ ਦਾ ਤਾਂ ਦਫ਼ਤਰ ਦਾ ਲਾ ਲਈਏ, ਸਰਕਾਰ ਦਾ ਕਹਿ ਦਈਏ, ਉਹ ਕਹਿੰਦੇ ਨਾ ਆਖਾ ਮੋੜਨਾ ਨਹੀਂ ਤੇ ਡੱਕਾ ਤੋੜਨਾ ਨਹੀਂ। ਇਹਨਾਂ ਨੇ ਆਂਦੇ ਹੀ ਢੋਲ ਵਜਾਣੇ ਸ਼ੁਰੂ ਕਰਤੇ। ਸਾਡੀ ਬਦਕਿਸਮਤੀ, ਸਾਡੇ ਪਿਛਲੇ ਫਾਈਨਾਂਸ ਮਿਨਿਸਟਰ ਇਹੋ ਜਿਹੇ ਮਿਲੇ ਸੀਗੇ ਜਿਨ੍ਹਾਂ ਨੇ ਰੋਲਾ ਪਾਉਣਾ ਸ਼ੁਰੂ ਕਰਤਾ ਸੀ, ਮੇਰਾ ਖਜ਼ਾਨਾ ਖਾਲੀ, ਮੇਰਾ ਖਜ਼ਾਨਾ ਖਾਲੀ। ਔਰ ਐਡੀ ਮਾੜੀ ਕਿਸਮਤ ਸਾਡੀ ਕਿ ਅੱਜ ਸਾਡੇ ਇਹੋ ਜਿਹੇ ਕਲਾਕਾਰਾਂ ਦੀ ਸਰਕਾਰ ਆਈ ਹੈ, ਔਰ ਜਿਹੜੇ ਕਹਿਣ ਆਂਦੇ ਸਾਰ ਹੀ ਉਹਨਾਂ ਨੇ ਇੱਕ ਪੁਆਇੰਟ ਲੱਭ ਲਿਆ, ਨਾ ਜੀ ਨਾ, ਮੇਰੇ ਤਾਂ ਖਜ਼ਾਨੇ ਭਰੇ ਪਏ, ਮੇਰੇ ਖਜ਼ਾਨੇ ਭਰੇ ਵੇ। ਖਜ਼ਾਨੇ ਭਰੇ ਵੇ ਤੇ ਲੋਕਾਂ ਦੇ ਰੇਟ ਲਾਈ ਤੁਰੀ ਜਾਂਦੇ ਆ। ਖਜ਼ਾਨੇ ਭਰੇ ਆ, ਕਦੇ ਵੈਟ ਵੱਧ ਰਿਹਾ, ਕਦੇ ਸਰਵਿਸ ਟੈਕਸ ਵੱਧ ਰਿਹਾ ਤੇ ਕਦੇ ਬਿਜਲੀ ਦੇ ਰੇਟ ਵੱਧ ਰਹੇ ਆ। ਅੱਜ ਇਹੋ ਜਿਹੇ ਹਾਲਾਤ ਬਣ ਚੁੱਕੇ ਹੈ ਕਿ ਇੱਕ ਪਾਸੇ ਤਾਂ ਇੱਕ ਉਹ ਕਹਿੰਦੇ ਨਾ ਪੁਰਾਣੀ ਅੰਬੈਸਡਰ ਗੱਡੀ ਵਾਂਗੂ ਆਪਾਂ ਇੱਕ ਪੁਰਾਣਾ ਥਰਮਲ ਪਲਾਂਟ ਖਰੀਦ ਲਿਆ ਤੇ ਆਪਾਂ ਐ ਰੋਲਾ ਪਾਉਣ ਲੱਗ ਪਤਾ ਨਹੀਂ ਜਿਵੇਂ ਸਿੰਗਾਪੁਰ ਵਾਲੇ ਤੁਹਾਡੇ ਕੋਲ ਬਿਜਲੀ ਖਰੀਦਣ ਵਾਸਤੇ ਆਉਣਗੇ। ਉਹ ਯਾਰ ਅਸੀਂ ਇਹੋ ਜਿਹੀਆਂ ਚੀਜ਼ਾਂ ਆਪਾਂ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਤੁਹਾਡੇ ਪਬਲਿਕ ਸਟੰਟ ਹੈ, ਤੁਹਾਡੇ ਆਪਣੇ ਵੋਟਾਂ ਮੰਗਣ ਵਾਸਤੇ ਹੋ ਸਕਦੇ ਹੈ। ਲੇਕਿਨ ਤੁਸੀਂ ਇਹ ਦੇਖੋ ਵੀ ਹਜੇ ਕੱਲ ਵੋਟਾਂ ਵਾਲੇ ਦਾ, ਹਜੇ ਵੋਟਾਂ ਵਾਲੇ ਤਾਂ ਤੁਹਾਡੇ ਫਲੈਕਸਾਂ ਉਤਰੀਆਂ ਵੀ ਨਹੀਂ ਹੈ। ਤੁਸੀਂ ਇੰਨਾ ਕੁ ਤਾਂ ਸਾਡੇ ਤੇ ਰਹਿਮ ਕਰਦੇ ਯਾਰ, ਅੱਜ ਹੀ ਤੁਸੀਂ ਇੰਨੀ ਜਲਦੀ ਕਰਤੀ। ਔਰ ਇਹੀ ਸੀਐਮ ਸਾਹਿਬ ਸਾਡੇ ਤੁਹਾਡੇ ਕੋਲ ਹੀ ਡਿਬੇਟ ਪਈ ਹੋਣੀ, ਤੁਹਾਡੇ ਚੈਨਲ ਦੇ ਉੱਪਰ ਹੀ, ਸੌਰੀ ਇਹਨਾਂ ਦੀ ਬਾਈਟ ਪਈ ਹੋਣੀ, ਔਰ ਇਹ ਆਪਣੇ ਮੂੰਹੋਂ ਕਹਿੰਦੇ ਹੁੰਦੇ ਸੀਗੇ, ਦੇਖੋ ਜੀ ਇੱਕ ਪੈਸੇ ਦਾ ਨਾ ਸਰਕਾਰ ਨੇ ਕਹਤਾ ਜੀ ਅਸੀਂ ਇੱਕ ਪੈਸਾ ਵਧਾਉਣਾ ਹੈ, ਤੇ ਮੈਂ ਉਹਦੀ ਕੈਲਕੂਲੇਸ਼ਨ ਕੀਤੀ, ਯਾਰ ਇੰਨੇ ਲੱਖ ਯੂਨਿਟ ਹੈ, ਇੰਨੇ ਲੱਖ ਆ ਬੰਦੇ ਆ, ਇੰਨੇ ਆਪਣੇ ਯੂਜ਼ਰ ਹੈਗੇ ਆ, ਤੇ ਦੇਖੋ ਜੀ ਇਹ ਤਾਂ ਕਰੋੜਾਂ ਰੁਪਏ 'ਚ ਬਣ ਜੂਗਾ, ਰੋਜ਼ ਦਾ ਮੈਂ ਇੰਨੇ ਰੁਪਏ ਬਚਾ ਰਿਹਾ। ਔਰ ਉਹੀ ਚੀਜ਼ ਨਾਲ ਕੈਲਕੂਲੇਟ ਕਰਕੇ ਦੇਖੋ ਰੋਜ਼ ਦੀਆਂ ਕਰੋੜਾਂ ਰੁਪਏ ਦਾ, ਰੋਜ਼ ਦਾ ਲੱਖਾਂ ਰੁਪਏ ਦਾ ਰੋਜ਼ ਦਾ ਇਹਨਾਂ ਨੇ ਆਪਣਾ ਇਹ ਜਿਹੜਾ ਹੈ ਆਮ ਪਬਲਿਕ ਦੇ ਉੱਤੇ ਬੋਝ ਪਾਤਾ। ਔਰ ਦੂਸਰੇ ਪਾਸੇ ਚਲਾਕੀ ਕੀ ਖੇਡ ਗਏ, ਰਾਤ ਨੂੰ ਇਹਦੇ ਬਿਜਲੀ ਦੇ ਰੇਟ ਅਲੱਗ ਹੈ, ਜਿਹੜੇ ਕਿ ਲੋਕ ਸੁੱਤੇ ਪਏ ਉਹਨਾਂ ਨੂੰ ਪਤਾ ਹੀ ਨਹੀਂ ਮੈਂ ਰਾਤ ਨੂੰ ਕਿਹੜੀ ਬਿਜਲੀ ਕਿੰਨੇ ਕਿਸ ਰੇਟ ਨਾਲ ਯੂਜ਼ ਕਰ ਰਿਹਾ। ਇਹੋ ਜਿਹੀਆਂ ਚੀਜ਼ਾਂ ਦੇ ਨਾਲ ਤੁਸੀਂ ਦੇਖੋ ਕਿ ਲੋਕਾਂ ਦੇ ਵਿੱਚ ਇਹਨਾਂ ਨੇ ਇੰਨਾ ਗੁੰਮਰਾਹ ਕਰਤਾ ਲੋਕਾਂ ਨੂੰ। ਔਰ ਆਮ ਮੇਰੇ ਖਿਆਲ ਜੇ ਅੱਜ ਤੁਸੀਂ ਮਾਰਕੀਟ ਸਰਵੇ ਕਰੋ ਤਾਂ 50% ਤੋਂ ਉੱਪਰ ਲੋਕ ਹੋਣਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਜਿੰਨੇ ਰੇਟ ਕੀ ਹੈ ਤੇ ਰਾਤ ਨੂੰ ਕੀ ਹੈ।
ਈਵਨ ਮੈਂ ਤੁਹਾਡੇ ਅੱਗੇ ਗੱਲ ਕਰ ਰਿਹਾ, ਲੇਕਿਨ ਮੈਨੂੰ ਇੰਨਾ ਪਤਾ ਕਿ ਰਾਤ ਨੂੰ ਰੇਟ ਦਾ ਤੇ ਦਿਨ ਦਾ ਰੇਟ ਦਾ ਫਰਕ ਹੈ, ਲੇਕਿਨ ਇਹ ਕਿਸੇ ਨੂੰ ਨਹੀਂ ਪਤਾ ਵੀ ਕਿੰਨਾ ਰੇਟ ਕਦੋਂ ਲੱਗਣਾ ਤੇ ਕਦੋਂ ਕਿੰਨਾ ਰੇਟ ਲੱਗਣਾ।
ਫਰਕ ਹੈ, ਹਾਂਜੀ। ਹੂੰ
ਇਹ ਹਿਸਟਰੀ 'ਚ ਪਹਿਲੇ ਵਾਰੀ ਹੋਇਆ ਮੇਰੇ ਖਿਆਲ ਆਪਣੇ ਪੰਜਾਬ ਦੇ ਅੰਦਰ।
ਹੂੰ ਹੂੰ
ਔਰ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਅੱਜ ਸਾਨੂੰ ਇਹ ਸਮਝਣ ਆ ਰਿਹਾ ਕਿ ਜਦੋਂ ਤੋਂ ਅਸੀਂ ਕੋਈ ਵੀ, ਉਹ ਕਹਿੰਦਾ ਨਾ, ਘਰੇ ਬੈਠੇ ਰਵਾਂਗੇ, ਆਪਾਂ ਗਲਤ ਡਿਸੀਜਨ ਲਵਾਂਗੇ ਵੀ ਛੱਡੋ ਯਾਰ ਵੋਟਾਂ ਦਾ ਕੀ ਹੈ, ਛੱਡੋ ਯਾਰ ਆਪਾਂ ਇਹਨੂੰ ਦੇ ਦਿਆਂਗੇ।
ਹੂੰ ਹੂੰ
ਔਰ ਮੇਰੀ ਖਿਆਲ ਚਾਵਲਾ ਸਾਹਿਬ ਵਾਲੀ ਗੱਲ ਬਹੁਤ ਅੱਛੀ ਲੱਗ ਰਹੀ ਸੀ ਵੀ ਜੇ ਇਹੀ ਗੱਲਾਂ ਇਹਨਾਂ ਨੇ ਇੱਕ ਦਿਨ ਦੋ ਦਿਨ ਪਹਿਲੇ ਕਰਤੀਆਂ ਹੁੰਦੀਆਂ ਵੀ ਕੋਈ ਗੱਲ ਨਹੀਂ, ਜੇ ਨੋਮੀਨਲ ਚਾਰਜ ਹੈ ਤਾਂ ਤੁਸੀਂ 2 ਦਿਨ ਪਹਿਲੇ ਕਰ ਦਿੰਦੇ, ਤੁਹਾਨੂੰ ਪਤਾ ਲੱਗ ਜਾਂਦਾ ਜਿਹੜੀਆਂ ਗਲਤੀ ਨਾਲ ਬਾਈ ਮਿਸਟੇਕ ਜਿਹੜੀਆਂ 3 ਸੀਟਾਂ ਆਈਆਂ, ਜੇ ਉੱਥੇ 0 ਨਾ ਆਈ ਹੁੰਦੀ ਤੁਹਾਡੇ 32 ਦੰਦ ਖਰੇ ਹੋ ਗਏ ਸੀ, 13 0 ਤੁਹਾਡੇ ਪੱਕੇ ਹੋ ਗਏ ਸੀਗੇ।
ਹੂੰ ਹਾਂ, ਇਲੈਕਸ਼ਨ ਤੋਂ ਪਹਿਲਾਂ ਕੀਤੀ ਹੁੰਦੀ ਹੈ। ਹਾਂ। ਹੂੰ ਹੂੰ ਹੂੰ
ਹੁਣ ਤੁਹਾਡੇ 32 ਦੰਦਾਂ ਤੇ ਵੀ ਸ਼ੱਕ ਹੋਣ ਲੱਗ ਗਿਆ ਲੋਕਾਂ ਨੂੰ ਵੀ ਯਾਰ ਇਹ 13 0 13 0 ਕਰਦੇ ਸੀ, 3 ਕਿਉਂ ਆ ਗਈਆਂ, 0 ਕਿਉਂ ਨਹੀਂ ਆਈ ਯਾਰ?
ਹੂੰ ਠੀਕ ਹੈ। ਹੂੰ ਹੂੰ ਚਲੋ ਕਪੂਰ ਸਾਹਿਬ, ਮੈਂ ਆਨਾ ਵਾਪਸ ਤੁਹਾਡੇ ਕੋਲ।
ਇਹ ਮੈਨੂੰ ਨਹੀਂ ਸਮਝ ਆਇਆ
ਚਾਵਲਾ ਸਾਹਿਬ, ਇੱਕ ਸਵਾਲ ਬੜਾ ਅਹਿਮ ਹੈਗਾ ਇਹ, ਤੁਸੀਂ ਦੇਖੋ ਹਾਲੇ ਜਿਹੜੀ ਹੈ ਖਪਤ, ਇਹ ਕਹਿ ਰਹੇ ਨੇ ਕਿ ਲਗਾਤਾਰ ਵੱਧ ਰਹੀ ਹੈ, ਬਿਜਲੀ ਦੀ ਖਪਤ ਵੱਧ ਰਹੀ ਹੈ, ਫਿਰ ਸਹਾਰਾ ਇੰਡਸਟਰੀ ਦਾ, ਫਿਰ ਅਪੀਲ ਇੰਡਸਟਰੀ ਨੂੰ ਕਿ ਅਪੀਲ ਥੋੜੀ ਆਪਣੀ ਖਪਤ ਘਟਾਵੇ।
ਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਪਿਛਲੀ ਵਾਰ ਦੀ ਤਰ੍ਹਾਂ ਫਿਰ ਕਿਹਾ ਜਾਵੇ ਸ਼ਨੀਵਾਰ ਐਤਵਾਰ ਤੁਸੀਂ ਆਪਣੀ ਇੰਡਸਟਰੀ ਬੰਦ ਰੱਖੋ ਜਾਂ ਹਫ਼ਤੇ ਦੇ ਵਿੱਚ ਇੱਕ ਦਿਨ ਆਪਣੀ ਇੰਡਸਟਰੀ ਬੰਦ ਰੱਖੋ। ਝੋਨੇ ਦਾ ਜਦੋਂ ਸੀਜ਼ਨ ਸ਼ੁਰੂ ਹੋ ਜਾਏਗਾ ਉਦੋਂ ਖਪਤ ਜਿਹੜੀ ਵੱਧ ਜਾਏਗੀ। ਫਿਰ ਤੁਹਾਨੂੰ ਲੱਗਦਾ ਕਿ ਇਸ ਚੀਜ਼ ਦੇ ਲਈ ਇੰਡਸਟਰੀ ਤਿਆਰ ਹੈ?
ਬਿਲਕੁਲ ਤਿਆਰ ਹੈ ਜੀ, ਚਾਬੀਆਂ ਸੌਂਪਣ ਵਾਸਤੇ ਤਿਆਰ ਹੈ।
ਹੂੰ ਹੂੰ
ਜਿਹੜੀ ਪ੍ਰੋਡਕਸ਼ਨ 40 ਤੋਂ 50% ਪਹਿਲੇ ਚੱਲ ਰਹੀ ਸੀਗੀ, ਪਾਵਰ ਕੱਟ ਉਹਦਾ ਬੜਾ ਵੱਡਾ ਫੈਕਟਰ ਹੈ ਜਾਂ ਲੇਬਰ ਸ਼ਾਰਟੇਜ।
ਹੂੰ ਜੀ।
ਜੇ ਮੈਂ ਤੁਸੀਂ ਪਾਣੀ ਬਿਜਲੀ ਨਹੀਂ ਦਿਓਗੇ ਤੇ ਪੀਣ ਨੂੰ ਪਾਣੀ ਨਹੀਂ ਮਿਲਣਾ, ਚਲਾਉਣ ਨੂੰ ਫੈਕਟਰੀ ਨਹੀਂ ਮਿਲਣੀ।
ਹੂੰ ਹੂੰ
ਛੁੱਟੀਆਂ ਤੁਸੀਂ ਵੈਸੇ ਕਰਦੇ ਹੋ ਨਾ ਜੀ ਕਿ ਇੱਕ ਮਹੀਨਾ ਛੁੱਟੀ ਹੈ।
ਹੂੰ
ਤੁਹਾਡੇ ਮੈਨੀਫੈਸਟੋ 'ਚ ਲਿਖਿਆ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਪਾਵਰ ਕੱਟ ਨਹੀਂ ਆਉਣ ਦਿਆਂਗੇ, ਵਾਧੂ ਬਿਜਲੀ ਦਿਆਂਗੇ ਤੁਹਾਨੂੰ ਅਸੀਂ, ਰਾਤ ਨੂੰ ਫੈਕਟਰੀਆਂ ਚਲਾਓ, ਤੁਹਾਨੂੰ ਡਿਸਕਾਊਂਟਡ ਰੇਟ ਦਿਆਂਗੇ।
ਹੂੰ ਜੀ।
ਉਹ ਡਿਸਕਾਊਂਟਡ ਦੇ ਬਜਾਏ ਤੁਸੀਂ ਹੁਣ ਕਹਤਾ ਕਿ ਰਾਤ ਨੂੰ ਫੈਕਟਰੀ ਚਲਾਓਗੇ ਵੱਧ ਦਿਆਂਗੇ।
ਹੂੰ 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 ਹੂੰ
ਇਹਦਾ ਮਤਲਬ ਹੋ ਗਿਆ ਕਿ ਤੁਸੀਂ ਕਿਤੇ ਨਾ ਕਿਤੇ ਅਣਗਹਿਲੀਆਂ ਦਫ਼ਤਰ ਦੀਆਂ, ਅਣਗਹਿਲੀਆਂ ਡਿਪਾਰਟਮੈਂਟ ਦੀਆਂ, ਪਲੈਨਿੰਗ ਬੋਰਡ ਦੀ ਫੇਲੀਅਰਸ਼ਿਪ, ਇਹ ਸਾਰੇ ਦਾ ਖਮਿਆਜ਼ਾ ਇੰਡਸਟਰੀ ਨੂੰ ਭੁਗਤ ਰਹੀ।
ਜੀ
ਇੰਡਸਟਰੀ ਕੋਈ ਤੁਹਾਡੇ ਮੁਹਤਾਜ ਨਹੀਂ ਹੈਗੀ, ਪੰਜਾਬ ਸਰਕਾਰ ਮੁਹਤਾਜ ਹੈ ਇੰਡਸਟਰੀ ਦੀ।
ਹੂੰ ਹੂੰ ਹੂੰ
ਜੇ ਅੱਜ ਪ੍ਰੋਡਕਸ਼ਨ ਇੰਡਸਟਰੀ ਦੀ ਨਾ ਹੋਈ ਪੰਜਾਬ 'ਚ, ਲਾਸ ਕਿਹਦੇ ਹੋਣੇ ਆ?
ਜੀ ਜੀ
ਐਕਸਚੈਕਰ ਦੇ।
ਹੂੰ
ਅਸੀਂ ਤੇ ਮਾਨ ਸਾਹਿਬ ਦੁਬਾਰਾ ਖੇਤੀ ਕਰ ਲਾਂਗੇ, ਬਾਹਰ ਜਾ ਕੇ ਨੌਕਰੀ ਕਰ ਲਾਂਗੇ।
ਹੂੰ
ਮੇਰੇ ਲੱਖਾਂ ਮਾਈਗ੍ਰੇਟਿਡ ਭਰਾ ਜਿਹੜੇ ਪੰਜਾਬ 'ਚ ਆ ਕੇ ਰੋਜ਼ਗਾਰ ਲੈ ਰਹੇ ਨੇ, ਉਹਨਾਂ ਨੂੰ ਦੂਜੀਆਂ ਸਟੇਟਾਂ ਵਾਪਸ ਲੈ ਜਾਣਗੀਆਂ।
ਹੂੰ
ਸਾਨੂੰ ਚਾਹੇ ਯੂਪੀ ਹੈ, ਚਾਹੇ ਮੱਧ ਪ੍ਰਦੇਸ਼ ਹੈ, ਚਾਹੇ ਵੈਸਟ ਬੰਗਾਲ ਹੈ, ਇਹ ਇੰਡਸਟਰੀ ਨੂੰ ਬਾਹਰ ਲਿਜਾਣ ਵਾਸਤੇ ਲੂਰਿੰਗ ਪੁਆਇੰਟ ਦੇ ਰਹੀਆਂ ਨੇ।
ਜੀ।
ਕੀ ਕਹਿ ਰਹੀਆਂ?
ਹਾਂ ਹਾਂ, ਬਿਲਕੁਲ।
ਅਫਸਰਸ਼ਾਹੀ ਤੋਂ ਨਿਜਾਤ, ਬਿਜਲੀ ਸਸਤੀ।
ਹੂੰ
ਤੁਸੀਂ ਕਹਿ ਰਹੇ ਹੋ ਕਿ ਫੈਕਟਰੀਆਂ ਚਲਾਉਣ ਨਹੀਂ ਦੇਣੀਆਂ।
ਹੂੰ
ਮੈਂ ਤੇ ਹੈਰਾਨ ਹਾਂ ਇਸ ਗੱਲ ਦਾ, ਕਰ ਕੀ ਰਹੇ ਹਾਂ ਅਸੀਂ?
ਹੂੰ
ਇਹਦਾ ਲਾਸਸ ਪਤਾ ਕਿਉਂ ਹੋ ਰਹੇ ਨੇ?
ਜੀ ਜੀ।
ਸਰ ਤੁਸੀਂ ਫ੍ਰੀ ਵੀ ਦੇ ਰਹੇ ਹੋ, ਮੈਂ ਉਹਦੇ ਖਿਲਾਫ ਨਹੀਂ ਹੈਗਾ, ਕਿਸਾਨ ਮੇਰੇ ਭਰਾ ਨੇ।
ਹੂੰ ਜੀ ਜੀ।
ਮੈਂ ਅੱਗੇ ਤੁਹਾਡੇ ਵਾਰੀ ਹਰ ਡਿਬੇਟ ਤੇ ਬੇਨਤੀ ਕਰਦਾ ਕਿ ਮੀਟਰਡ ਫ੍ਰੀ ਕਰੋ।
ਹੂੰ
ਤੁਸੀਂ ਹਰ ਖਪਤਕਾਰ ਦੇ ਮੀਟਰ ਲਗਾਓ, ਉਹਦੇ ਯੂਨਿਟ ਰਿਕਾਰਡ ਕਰਕੇ ਜਿਵੇਂ ਸਾਨੂੰ ਬਿੱਲ ਭੇਜਦੇ ਹੋ, ਉਹ ਬਿੱਲ So and so care of Punjab ਸਰਕਾਰ, ਉਹਨਾਂ ਵਾਈਟ ਪੇਪਰ ਜਾਰੀ ਕਰਕੇ ਕਹਿ ਦਿਓ ਪੇਮੈਂਟ ਕੀਤੀ ਹੈ।
ਹੂੰ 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 ਹੂੰ
ਤੁਹਾਡਾ ਬਿਜਲੀ ਬੋਰਡ ਤੁਹਾਡੇ ਅਕੋਰਡਿੰਗ ਤੇ ਬਿਜਲੀ ਬੋਰਡ ਦੇ ਅਕੋਰਡਿੰਗ ਪ੍ਰੋਫਿਟ 'ਚ ਜਾ ਰਿਹਾ।
ਹੂੰ
ਜੇ ਪ੍ਰੋਫਿਟ 'ਚ ਜਾ ਰਿਹਾ, ਲਾਸ ਕਾਹਦਾ? ਜੇ ਲਾਸ ਨਹੀਂ ਹੈਗਾ ਤੇ ਰੇਟ ਕਿਉਂ ਵੱਧ ਰਹੇ ਨੇ?
ਹੂੰ ਹੂੰ
ਇਹਦਾ ਮਤਲਬ ਹੈ ਬਿਜਲੀ ਬੋਰਡ ਕੋਈ ਪ੍ਰਾਈਵੇਟ ਅਦਾਰਾ ਨਹੀਂ ਹੈਗਾ ਪ੍ਰੋਫਿਟ ਲੈਣ ਵਾਸਤੇ।
ਪਰ ਚਾਵਲਾ ਸਾਹਿਬ ਦੂਜੇ ਪਾਸੇ, ਚਲੋ ਤੁਸੀਂ ਖੇਤੀ ਸੈਕਟਰ ਦੀ ਗੱਲ ਕੀਤੀ, ਪਰ ਇਹ 300 ਯੂਨਿਟ ਮੁਫਤ ਵੀ ਤਾਂ ਦੇ ਰਹੇ ਨੇ, ਡੋਮੈਸਟਿਕ ਯੂਜ਼ਰਸ ਨੂੰ 300 ਯੂਨਿਟ ਮੁਫਤ ਦਿੱਤੇ ਜਾ ਰਹੇ ਨੇ।
ਇਹ ਮੇਰੀ
ਜੇ ਥੋੜਾ ਬਹੁਤਾ ਵਜਨ ਪੈ ਗਿਆ ਤੇ ਸਾਲ ਦੇ ਵਿੱਚ 9 ਮਹੀਨੇ ਫ੍ਰੀ ਬਿਜਲੀ ਬਾਲਦੇ ਤੇ 3 ਮਹੀਨੇ ਭਰਨਾ ਵੀ ਪੈ ਗਿਆ ਬਿੱਲ, ਤੇ ਕੀ ਆਫਤ ਹੈ?
ਮੈਂ ਸਰ, ਇਹਦੇ ਵਿੱਚ ਛੋਟਾ ਜਿਹਾ ਰੈਫਰੈਂਸ ਲਓ, ਦਿੱਲੀ ਦੇ ਵਿੱਚ 200 ਯੂਨਿਟ ਦਿੱਤੇ ਸੀਗੇ, ਹੁਣ ਉੱਥੇ ਵੀ ਮਾਰ ਪੈਣੀ ਸ਼ੁਰੂ ਹੋ ਗਈ ਹੈ ਵੀ 200 ਯੂਨਿਟ ਵਾਪਸ ਲੈ ਲਏ ਉਹਨਾਂ ਨੇ।
ਜੀ। ਹੂੰ
ਇਹਦਾ ਮਤਲਬ ਇਲੈਕਸ਼ਨ ਮੌਕੇ ਚਾਰਾ ਦਿਖਾ ਕੇ ਹਲਾਲ ਕਰ ਲਿਆ।
ਹੂੰ ਹੂੰ
ਮੈਂ ਤੁਹਾਨੂੰ ਫਿਰ ਬੇਨਤੀ ਕਰ ਰਿਹਾ ਕਿ ਪੰਜਾਬ ਤੁਹਾਡੇ ਕੋਲੋਂ ਫ੍ਰੀ ਬਿਜਲੀ, ਫ੍ਰੀ ਚੀਜ਼ਾਂ ਨਹੀਂ ਮੰਗਦਾ, ਉਹ ਕੁਆਲਿਟੀ ਆਫ ਮਟੀਰੀਅਲ ਮੰਗਦਾ ਹੈ, ਚਾਹੇ ਉਹ ਬਿਜਲੀ ਹੈ ਚਾਹੇ ਪਾਣੀ ਹੈ।
ਹੂੰ ਜੀ ਜੀ।
ਸਾਡੇ ਕੋਲ ਪੈਸੇ ਲਓ, ਅਸੀਂ ਦੇਣ ਨੂੰ ਤਿਆਰ ਹਾਂ।
ਹੂੰ
ਤੁਸੀਂ ਸਾਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਹੋ ਫ੍ਰੀ ਦੇ ਕੇ, ਅਸੀਂ ਨਸ਼ੇੜੀ ਨਹੀਂ ਬਣਨਾ।
ਹੂੰ
ਮੈਂ ਛੋਟਾ ਇੱਕ ਰੈਫਰੈਂਸ ਦੇਣਾ।
ਹਾਂ
ਸਾਡੇ ਬਜ਼ੁਰਗ ਕਹਿੰਦੇ ਸੀਗੇ, ਜਦੋਂ ਡਾਲਡਾ ਸ਼ੁਰੂ ਹੋਇਆ ਸੀ ਨਾ ਜੀ, ਬਿਫੋਰ ਪਾਰਟੀਸ਼ਨ, ਉਦੋਂ ਦੇਸੀ ਘੇ ਚੱਲਦਾ ਸੀਗਾ ਜੀ, ਤੇ ਡਾਲਡਾ ਵਾਲਿਆਂ ਨੇ ਪਿੰਡਾਂ ਦੇ ਵਿੱਚ ਜਾ ਕੇ ਕੈਂਪ ਲਾ ਕੇ ਪੂੜੀ ਹਲਵਾ ਖਿਲਾਇਆ ਸੀ ਵੀ ਡਾਲਡਾ ਸ਼ੁਰੂ ਕਰੋ।
ਜੀ, ਹਾਂ ਹਾਂ
ਅੱਜ ਨਾਨ ਦੇਸੀ ਦਾ ਇੱਕ ਬ੍ਰਾਂਡ ਡਾਲਡਾ ਬਣ ਗਿਆ। ਸੋ ਤੁਸੀਂ ਕਰ ਰਹੇ ਹੋ ਕਿ ਸਾਨੂੰ ਨਸ਼ੇੜੀ ਬਣਾ ਰਹੇ ਹੋ ਕਿ ਫ੍ਰੀ ਬਿਜਲੀ ਦੇਣੀ ਆ, ਵੋਟਾਂ ਦਿਓ।
ਹੂੰ ਹੂੰ
ਇਹਦਾ ਮਤਲਬ ਸਾਨੂੰ ਰਿਸ਼ਵਤ ਦਿੱਤੀ ਜਾ ਰਹੀ ਇਨਡਾਇਰੈਕਟਲੀ।
ਹੂੰ
ਇਹਨੂੰ ਬੰਦ ਕਰੋ। ਪੰਜਾਬ ਤੁਹਾਡੇ ਕੋਲੋਂ ਕੁਝ ਫ੍ਰੀ ਨਹੀਂ ਮੰਗਦਾ, ਕੰਮ ਕਰਨ ਦਾ ਫ੍ਰੀ ਮਾਹੌਲ ਮੰਗਦਾ ਤੇ ਬੇਸਿਕ ਨੀਡ ਸਾਨੂੰ ਦੇਣ ਦਾ ਆਪਣੀ ਹੱਕ ਮੰਗਨੇ ਆ ਅਸੀਂ।
ਹੂੰ ਹੂੰ ਬਿਲਕੁਲ ਠੀਕ ਹੈ। ਕਪੂਰ ਸਾਹਿਬ, ਵਾਕਈ ਇਹ 300 ਯੂਨਿਟ ਦਾ ਜਿਹੜਾ ਫੰਡਾ ਹੈਗਾ ਉਹ ਲੋਕਾਂ ਦੇ ਵਿੱਚ ਚੱਲ ਰਿਹਾ, ਲੋਕੀ ਪਸੰਦ ਕਰ ਰਹੇ ਨੇ? ਜੇ ਲੋਕੀ ਪਸੰਦ ਕਰ ਰਹੇ ਹੁੰਦੇ ਤਾਂ ਜਿਵੇਂ ਤੁਸੀਂ ਕਿਹਾ ਕਿ ਹਰ ਕਸਵੱਟੀ ਨੂੰ ਖਰਾ ਉਤਰਨ ਦੇ ਲਈ ਇੱਕ ਕਸੌਟੀ ਹੁੰਦੀ ਹੈ ਨਾ, ਤੇ ਉਹ ਇਲੈਕਸ਼ਨ ਕਸੌਟੀ ਹੁੰਦੀ ਹੈ ਕਿ ਪਾਰਟੀ ਦੇ ਏਜੰਡੇ, ਪਾਰਟੀ ਦੀਆਂ ਪਾਲਿਸੀਜ਼ ਕੀ ਨੇ। ਇਹ ਇਲੈਕਸ਼ਨਸ ਨੇ ਸਾਫ਼ ਕਰ ਦਿੱਤਾ ਕਿ ਇਹ 300 ਯੂਨਿਟ ਵਾਲਾ ਫੰਡਾ ਹੈ ਜਿਹੜਾ ਉਹ ਘੱਟੋ ਘੱਟ ਇਲੈਕਸ਼ਨ ਤੇ ਅਸਰ ਨਹੀਂ ਪਾ ਰਿਹਾ। ਜੇ ਇਲੈਕਸ਼ਨ ਤੇ ਅਸਰ ਨਹੀਂ ਪਾ ਰਿਹਾ ਤਾਂ ਦੁਬਾਰਾ ਸੋਚਣਾ ਪਏਗਾ ਇਸ ਤੇ।
ਬਿਲਕੁਲ ਸੋਚਣਾ ਪਏਗਾ ਜੀ। ਜਦੋਂ 300 ਯੂਨਿਟ ਫ੍ਰੀ ਕਰੇ ਸੀਗੇ ਤਾਂ ਹਰਪ੍ਰੀਤ ਜੀ, ਤੁਹਾਨੂੰ ਵੀ ਯਾਦ ਹੋਣਾ, ਆਪਾਂ ਬਹੁਤ ਸਾਰੀਆਂ ਡਿਬੇਟਾਂ ਦੇ ਵਿੱਚ ਮੇਰੇ ਵੱਲੋਂ ਜੋ ਵੀ ਤੁਸੀਂ ਮੈਨੂੰ ਟਾਈਮ ਦਿੱਤਾ, ਉਹਦੇ 'ਚ ਕਲੀਅਰ ਕੱਟ ਕਿਹਾ ਗਿਆ ਸੀਗਾ, ਯਾਰ ਜਿਹੜੇ ਲੋਕਾਂ ਨੂੰ ਲੋੜ ਨਹੀਂ ਹੈ ਉਹ ਲੋਕ ਤਾਂ ਤੁਹਾਨੂੰ ਕਲੀਅਰ ਕਹਿ ਰਹੇ ਵੀ ਸਾਨੂੰ 300 ਯੂਨਿਟ ਫ੍ਰੀ ਚਾਹੀਦੀ ਨਹੀਂ ਯਾਰ।
ਹੂੰ ਹਾਂਜੀ ਜੀ, ਬਿਲਕੁਲ ਠੀਕ। ਹੂੰ
ਉਹਨਾਂ ਦੇ ਤਾਂ ਯਾਦ ਚੇਤੇ ਵੀ ਨਹੀਂ ਹੈ ਵੀ ਕਿਹੜੇ 300 ਯੂਨਿਟ ਕਦੋਂ ਆਏ ਤੇ ਕਦੋਂ ਚਲੇ ਗਏ। ਔਰ ਦੂਸਰੇ ਪਾਸੇ ਐਸੇ ਐਸੇ ਦੁਕਾਨਦਾਰ, ਸਾਡੇ ਛੋਟੇ ਦੁਕਾਨਦਾਰ, ਜਿਹੜੇ ਦੁਕਾਨਦਾਰ ਮੈਂ ਕਹਿੰਦਾ ਚਾਹੇ ਉਹ ਕਹਿੰਦੇ ਨਾ ਕੋਈ ਕਟਿੰਗ ਵਾਲਾ, ਕੋਈ ਹੇਅਰ ਕੱਟ ਵਾਲਾ ਹੈਗਾ, ਕੋਈ ਛੋਟੀ ਚਾਹ ਦੁਕਾਨ ਕਰਨ ਵਾਲਾ ਚਾਹ ਵਾਲਾ ਹੈਗਾ, ਕੋਈ ਮੋਚੀ ਹੈ, ਉਹ ਜਿਹੀਆਂ ਦੁਕਾਨਾਂ ਜਿਹੜੀਆਂ ਹੈ ਜਿਨ੍ਹਾਂ ਨੂੰ ਆਪਾਂ ਟ੍ਰੇਡਰ ਨੂੰ ਜਿਹੜਾ ਹੈ ਕਮਰਸ਼ੀਅਲ 'ਚ ਲੈ ਕੇ ਜਾ ਰਹੇ ਹਾਂ।
ਹੂੰ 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 ਜੀ।
ਯਾਰ ਉਹ ਕਮਰਸ਼ੀਅਲ ਕਿਹੜੇ ਜਗ੍ਹਾ ਤੋਂ ਹੋ ਗਏ ਯਾਰ, ਜਿਹਨੇ ਰੋਜ਼ ਦਾ 100 ਰੁਪਈਆ ਕਮਾਉਣ ਵਾਸਤੇ ਆਪਣੀ ਜਾਨ ਲਾ ਦੇਣੀ ਹੈ, ਔਰ ਉਹਨੂੰ ਆਪਾਂ ਕਮਰਸ਼ੀਅਲ 'ਚ ਲਈ ਬੈਠੇ ਹਾਂ।
ਹੂੰ ਹੂੰ
ਔਰ ਦੂਜੇ ਪਾਸੇ ਆਪਾਂ ਕਹਿ ਰਹੇ ਹਾਂ ਕਿ ਇਕੱਲਾ ਰੈਜ਼ੀਡੈਂਸ਼ੀਅਲ ਨੂੰ ਅਸੀਂ 300 ਯੂਨਿਟ ਫ੍ਰੀ ਦੇ ਰਹੇ ਹਾਂ।
ਹੂੰ
ਇਹੋ ਜਿਹੀਆਂ ਚੀਜ਼ਾਂ ਕਰਕੇ ਇਹਨਾਂ ਲੋਕਾਂ ਨੂੰ ਗੁੰਮਰਾਹ ਕੀਤਾ ਹੈ।
ਹੂੰ
ਦੂਸਰੇ ਪਾਸੇ ਇਹਨਾਂ ਦੀ ਚਾਲ ਸੀਗੀ ਵੀ ਪਹਿਲੇ ਅਸੀਂ ਰੇਟ ਇਹਦਾ ਇਸ ਤਰ੍ਹਾਂ ਰੱਖ ਲਾਂਗੇ, ਜਿਵੇਂ ਪਿਛਲੇ ਵਾਰੀ 2023 ਦੇ ਵਿੱਚ ਵੀ ਇਹਨਾਂ ਨੇ, ਮਈ 23 ਦੇ ਵਿੱਚ ਵੀ ਰੇਟ ਇਹਨਾਂ ਨੇ 25 ਪੈਸੇ ਤੋਂ ਉੱਪਰ ਵਧਾਏ ਸੀਗੇ, 25 ਪੈਸੇ ਤੋਂ ਉੱਪਰ ਜ਼ਿਆਦਾ, ਔਰ ਸੇਮ ਰੇਟ ਜਿਹੜੇ ਆ ਹੁਣ ਅੱਜ 10 ਤੋਂ 12 ਪੈਸੇ ਔਰ 16 ਪੈਸੇ ਤੱਕ ਜਿਹੜੇ ਵਧਾਏ ਹੈ।
ਜੀ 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 ਹੂੰ ਹੂੰ
ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈ। ਜਿਹੜਾ ਕੁਛ ਇਹ ਫ੍ਰੀ ਕਰ ਰਹੇ, ਸਾਰੇ ਦਾ ਸਾਰਾ ਇਹਨਾਂ ਨੇ ਵਾਪਸ ਲੈ ਜਾਣਾ। ਉਹ ਕਹਿੰਦੇ ਨਾ, ਜਿਸ ਤਰ੍ਹਾਂ ਆਮ ਆਪਾਂ ਗੱਲ ਕਰ ਲਈਏ ਲੇਮੈਨ ਦੇ ਵਿੱਚ, ਉਹ ਜਿਹੜੇ ਖਿਡਾਣ ਵਾਲੇ ਹੁੰਦੇ ਨਾ, ਲੋਟਰੀ ਖਿਡਾਣ ਵਾਲੇ, ਇੱਕ ਵਾਰੀ ਤੁਹਾਨੂੰ ਇੱਕ ਅੱਧਾ ਦਾਅ ਦੇ ਵਿੱਚ ਖਿਡਾ ਦਿੰਦੇ ਤੇ ਦੂਸਰੇ ਦਾਅ ਦੇ ਵਿੱਚ ਵਾਪਸ ਇਕੱਠੇ ਕਰ ਜਾਂਦੇ ਆ।
ਹੂੰ ਜੀ ਹਾਂ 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 ਜੀ ਜੀ ਜੀ
ਇਹੋ ਜਿਹੀਆਂ ਸਰਕਾਰ ਦੀਆਂ ਆਦਤਾਂ ਬਣ ਚੁੱਕੀਆਂ। ਇਹ ਚੀਜ਼ਾਂ ਜਿਹੜੀਆਂ ਆਮ ਲੋਕ ਸਮਝ ਚੁੱਕੇ ਆ।
ਹੂੰ
ਉਸੇ ਦਾ ਕਾਰਨ ਹੈ ਕਿ ਅੱਜ ਤੁਹਾਡੇ ਸਾਹਮਣੇ ਜਿਹੜੀਆਂ ਤਿੰਨ ਸੀਟਾਂ ਆਈਆਂ। ਔਰ ਦੂਸਰੇ ਪਾਸੇ ਇਹਨਾਂ ਨੂੰ ਵੀ ਲੱਗ ਰਿਹਾ ਕਿ ਨਹੀਂ ਜੀ, ਸਾਡੀਆਂ ਤਿੰਨ ਸੀਟਾਂ ਬਹੁਤ ਵੱਡਾ ਕੁਛ ਹੈ ਜੀ।
ਹੂੰ ਹੂੰ
ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਬੜੇ ਵਧੀਆ, ਬੜੇ ਤਰੀਕੇ ਨਾਲ ਦੇਖੋ ਜਵਾਬ ਦਿੱਤਾ ਹੈ ਵੀ ਜੇ ਤੋਪ ਦਾ ਲਾਇਸੈਂਸ ਮੰਗਾਂਗੇ ਤਾਂ ਸਾਡੇ ਕੋਲੇ ਫੇਰ ਹੀ ਰਿਵਾਲਵਰ ਮਿਲੂਗਾ।
ਹੂੰ ਹੂੰ ਹਾਂ ਹੂੰ ਹੂੰ
ਯਾਰ ਜੇ ਤੁਸੀਂ ਇਹ ਕਹਿਣੀ 13 ਚ ਫਿਰ 1300 ਕਹਿਣੀ ਸੀ, ਫਿਰ 13 ਚ 3 ਕਿਉਂ, 13 ਦੀ 0 ਕਿਉਂ ਕਹੀ ਜਾਂਦੇ ਸੀਗੇ?
ਹੂੰ ਹੂੰ
ਜੇ ਇਹੋ ਜਿਹੀਆਂ ਚੀਜ਼ਾਂ ਕਹਿ ਕੇ ਆਪਣੇ ਆਪ ਨੂੰ ਤੁਸੀਂ ਤਸੱਲੀਆਂ ਦੇ ਰਹੇ ਹੋ, ਉਹਦੇ ਨਾਲ ਕੁਝ ਨਹੀਂ ਬਣਨ ਲੱਗਿਆ।
ਠੀਕ ਹੈ, ਬਿਲਕੁਲ।
ਲੋਕੀ ਅੱਜ ਬਹੁਤ ਜ਼ਿਆਦਾ ਦੁਖੀ ਹੋਏ ਹੋਏ ਆ ਇਹਨਾਂ ਦੇ, ਚਾਹੇ ਬਿਜਲੀ ਦੇ ਰੇਟ ਹੋਣ, ਚਾਹੇ ਕਾਰਪੋਰੇਸ਼ਨ ਦਾ ਹੋਵੇ, ਚਾਹੇ ਹੋਰ ਬਹੁਤ ਸਾਰੇ ਸਾਡੇ ਇਸ਼ੂਜ਼ ਹੈ।
ਹਾਂ
ਤੁਸੀਂ ਬਠਿੰਡੇ ਆ ਕੇ ਦੇਖੋ, ਤੁਸੀਂ ਕਿਸੇ ਦੁਕਾਨ ਤੇ, ਮੰਨ ਲਓ ਤੁਸੀਂ ਮੇਰੀ ਦੁਕਾਨ ਦੇ ਆ ਕੇ ਬਾਹਰ ਖੜ ਗਏ ਨਾ, ਤਾਂ ਤੁਸੀਂ ਮੇਰੀ ਦੁਕਾਨ ਦੇ ਅੰਦਰ ਆਓਗੇ ਤਾਂ ਤੁਹਾਡੀ ਗੱਡੀ ਬਾਹਰੋਂ ਚੱਕ ਕੇ ਲੈ ਜਾਣਗੇ।
ਹੂੰ ਹੂੰ ਹੂੰ
ਪਹਿਲਾ ਦੇਸ਼ ਦੇ ਵਿੱਚ ਇੱਕ ਸਾਡਾ ਬਠਿੰਡਾ ਸਿਟੀ ਹੈ ਜਿਹਦੇ ਵਿੱਚ ਪਾਰਕਿੰਗ ਦੇ ਵਿੱਚ ਯੈਲੋ ਲਾਈਨ ਦੇ ਅੰਦਰ ਵੀ ਗੱਡੀ ਚੱਕ ਕੇ ਲੈ ਜਾਂਦੇ ਸੀਗੇ।
ਹੂੰ
ਉਹ ਤਾਂ ਹਜੇ ਇਲੈਕਸ਼ਨਾਂ ਕਰਕੇ ਥੋੜਾ ਜਿਹਾ ਰਾਹਤ ਮਿਲੀ ਵੀ ਹੈ।
ਹੂੰ ਠੀਕ ਹੈ।
ਮੇਰੀ ਖਿਆਲ ਲੋਕਾਂ ਦੇ ਵਿੱਚ ਇੰਨਾ ਕੁ ਬੁਰਾ ਹਾਲ ਹੈ।
ਹੂੰ
ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੂੰ ਕਹਿਣ ਵਾਸਤੇ ਤਾਂ ਇਹਨਾਂ ਨੇ ਸਾਰਾ ਕੁਝ ਅਸੀਂ ਫ੍ਰੀ ਕਰ ਦੇਣਾ, ਪਰ ਦੂਜੇ ਪਾਸੇ ਉਹੀ ਗੱਲ ਮੈਂ ਤੁਹਾਨੂੰ ਫੇਰ ਕਹੂੰਗਾ ਵੀ ਆਖਾ ਮੋੜਨਾ ਨਹੀਂ ਤੇ ਡੱਕਾ ਤੋੜਨਾ ਨਹੀਂ, ਜੋ ਮਰਜ਼ੀ ਕੁਹਾਈ ਚੱਲੋ, ਹਾਂ ਜੀ ਹਾਂ, ਹਾਂ ਜੀ ਹਾਂ, ਅਸੀਂ ਤਾਂ ਸਾਰਾ ਕੁਝ ਫ੍ਰੀ ਕਰ ਰਹੇ ਹਾਂ।
ਹੂੰ ਠੀਕ। ਹੂੰ ਹੂੰ ਬਿਲਕੁਲ। ਚਾਵਲਾ ਸਾਹਿਬ, ਮੈਂ ਇਸੇ ਵਿਚਾਰ ਚਰਚਾ 'ਚ ਦੂਜੀ ਡਿਬੇਟ ਰੱਖੀ ਹੈ।
ਇਹੋ ਜਿਹੇ ਹਾਲਾਤ।
PRTC Punbus ਦੀਆਂ ਬੱਸਾਂ ਦੇ ਵਿੱਚ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਮਾਰ ਕੁਟਾਈ ਹੋ ਰਹੀ ਹੈ, ਸਵਾਰੀਆਂ ਕੰਡਕਟਰ ਲੜਦੀਆਂ ਨੇ। ਤਾਂ ਮੇਰੀ ਉਹਨਾਂ ਦੇ ਪ੍ਰਧਾਨ ਨਾਲ ਗੱਲ ਹੋਈ ਮੁਲਾਜ਼ਮ ਵਿੰਗ ਦੇ, ਤਾਂ ਉਹਨਾਂ ਨੇ ਵੀ ਸੇਮ ਉਹੀ ਗੱਲ ਕਹੀ। ਕਹਿੰਦਾ ਜੀ ਇਹ ਸਾਰਾ ਪੰਗਾ ਹੀ ਫ੍ਰੀ ਸਫ਼ਰ ਦਾ ਹੈਗਾ, ਫ੍ਰੀ ਸਫ਼ਰ ਵਾਲੀਆਂ ਸਵਾਰੀਆਂ ਦਾ ਪੈਸਾ ਜਿਹੜਾ ਉਹ ਸਰਕਾਰ ਕਾਰਪੋਰੇਸ਼ਨ ਨੂੰ ਦੇ ਨਹੀਂ ਰਹੀ, ਪਨਬਸ ਨੂੰ ਦੇ ਨਹੀਂ ਰਹੀ, ਤਨਖਾਹਾਂ ਸਾਨੂੰ ਮਿਲ ਨਹੀਂ ਰਹੀਆਂ, ਬੱਸਾਂ ਨਵੀਆਂ ਆ ਨਹੀਂ ਰਹੀਆਂ, ਤਾਂ ਦੱਸੋ ਅਸੀਂ ਕੀ ਕਰੀਏ। ਠੀਕ ਇਸੇ ਤਰੀਕੇ ਨਾਲ ਅਸੀਂ ਲਗਾਤਾਰ ਦੇਖਦੇ ਹਾਂ PSPCL ਨੂੰ ਕਈ ਵਾਰ ਤਨਖਾਹਾਂ ਦੇਣ ਦੇ ਲਈ ਵੀ ਕਰਜ਼ੇ ਲੈਣੇ ਪੈਂਦੇ ਨੇ। ਫਿਰ ਤੁਹਾਨੂੰ ਲੱਗਦਾ ਕਿ ਜੇ ਤੁਸੀਂ ਫ੍ਰੀਬੀਜ਼ ਦੇਣੇ ਹੀ ਨੇ, ਦਿਓ ਜੀ ਸਦਕੇ ਦਿਓ, ਘੱਟੋ ਘੱਟ ਜਿਹੜੀਆਂ ਏਜੰਸੀਜ਼ ਨੇ ਜਾਂ ਜਿਹੜੀਆਂ ਕਾਰਪੋਰੇਸ਼ਨਸ ਨੇ ਉਹਨਾਂ ਨੂੰ ਤਾਂ ਪੈਸਾ ਦਿੱਤਾ ਜਾਵੇ ਟਾਈਮ ਸਿਰ, ਤਾਂ ਜੋ ਤਨਖਾਹਾਂ ਦੇਣ, ਮੁਲਾਜ਼ਮਾਂ ਨੂੰ ਤਨਖਾਹਾਂ ਦੇਣ, ਬਾਕੀ ਜਿਹੜੇ ਉਹਨਾਂ ਦੇ ਕੰਮ ਨੇ ਉਹ ਨਾ ਰੁਕਣ।
ਹਰਪ੍ਰੀਤ ਜੀ, ਮੈਂ ਤੇ ਸਿਰਫ ਸਟਾਰਟ ਹੀ ਇਸ ਗੱਲ ਤੋਂ ਕੀਤਾ ਸੀ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਅਸੀਂ ਪ੍ਰੋਫਿਟ ਵਿੱਚ ਜਾ ਰਹੇ ਹਾਂ।
ਹੂੰ
ਪਹਿਲੀ ਵਾਰੀ PSPCL profit ਵਿੱਚ ਗਿਆ।
ਹੂੰ
ਜੇ ਪ੍ਰੋਫਿਟ ਵਿੱਚ ਗਿਆ ਫਿਰ ਘਾਟਾ ਕਿਉਂ?
ਹੂੰ
ਜੇ ਘਾਟਾ ਨਹੀਂ ਤੇ ਰੇਟਾਂ ਦਾ ਵਾਧਾ ਕਿਉਂ?
ਵਾਧਾ ਕਿਉਂ? ਹੂੰ
ਮੈਂ ਬੇਨਤੀ ਕਰਦਾ ਕਿ ਦੇਖੋ, ਮੈਂ ਟੈਕਨੀਕਲ ਹਾਂ, ਇਹਨਾਂ ਦੇ zonal level dispute settlement committee 'ਚ ਬਹੁਤ ਲੰਬਾ ਸਮਾਂ ਮੈਂ ਬਿਤਾਇਆ ਹੋਇਆ ਹੈ।
ਜੀ ਜੀ
ਇੱਕ ਹੁੰਦੀ ਹੈ T&D losses, ਜਿਹਨੂੰ ਟਰਾਂਸਮਿਸ਼ਨ ਐਂਡ ਡਿਸਟ੍ਰੀਬਿਊਸ਼ਨ ਲਾਸਸ ਕਹਿੰਦੇ ਆ।
ਬਿਲਕੁਲ ਠੀਕ ਹੈ ਜੀ, ਕਹਿੰਦੇ ਆ।
ਇਹਦੇ ਪੈਰਾਮੀਟਰ ਹਮੇਸ਼ਾ ਫਿਕਸ ਹੈਗੇ ਨੇ ਐਜ਼ ਪਰ ਲਾਅ।
ਹੂੰ ਹੂੰ ਜੀ।
ਕੀ ਕਦੀ ਰੈਗੂਲੇਟਰੀ ਕਮਿਸ਼ਨ ਨੇ ਅੱਜ ਤੱਕ ਇਹਨਾਂ ਦੇ ਕੰਨ ਖਿੱਚੇ ਵੀ ਤੁਸੀਂ ਹਰ ਵਾਰੀ ਰੇਟ ਵਧਵਾ ਲੈਂਦੇ ਹੋ ਹਰ ਸਾਲ ARR ਦੇ ਵਿੱਚ, ਆਪਣੇ ਕੀ ਪਰਫਾਰਮੈਂਸ ਦੇ ਵਿੱਚ ਕਦੀ ਵਾਧਾ ਕੀਤਾ, ਐਫੀਸ਼ੀਐਂਸੀ ਵਾਧਾ ਕੀਤਾ?
ਹੂੰ ਹੂੰ ਹਾਂ, ਲਾਸਸ ਕਦੇ ਘੱਟੇ ਤੁਹਾਡੇ?
ਹੂੰ ਜੀ।
ਇਹਦਾ ਮਤਲਬ ਹੋ ਗਿਆ ਕਿ ਫ੍ਰੀ ਵੀ ਅਨਾਉਂਸ ਕਰਕੇ ਵੋਟਾਂ ਲੈ ਲਈਆਂ। ਮੈਂ ਕਪੂਰ ਸਾਹਿਬ ਨਾਲ ਬਿਲਕੁਲ ਸਹਿਮਤ ਹਾਂ ਕਿ ਜੇ ਫ੍ਰੀ ਦੇ ਕੇ ਤੁਹਾਨੂੰ ਵੋਟਾਂ ਪੈਂਦੀਆਂ ਤੇ 13 13 ਸੀਟਾਂ ਦੇ ਵਿੱਚ ਕੋਈ ਕੰਪੀਟੀਸ਼ਨ ਹੀ ਨਹੀਂ ਹੁੰਦਾ।
ਹੂੰ ਹੂੰ
ਇਹਦਾ ਮਤਲਬ ਬਹੁਤ ਘੱਟ ਬੰਦੇ ਤੁਹਾਨੂੰ ਉਸ ਚੀਜ਼ ਨੂੰ ਪਸੰਦ ਕਰ ਰਹੇ ਨੇ। ਉਹ ਸਕੀਮ ਬੰਦ ਕਰ ਦਿਓ। ਮੈਂ ਤੇ ਇਹ ਵੀ ਕਹਾਂਗਾ ਹਰਪ੍ਰੀਤ ਜੀ, ਮੈਂ ਬੜਾ ਬਲੰਟ ਜਿਹਾ ਬੰਦਾ ਵਾਂ, ਜੇ ਇਜਾਜ਼ਤ ਦਿਓ ਮੈਂ ਸਿੱਧੀ ਗੱਲ ਕਰ ਲਵਾਂ, ਕਿਉਂਕਿ ਤੁਹਾਡੇ ਬਹੁਤ ਵੈਲਿਊ ਹੈ, ਪੂਰੇ ਵਰਲਡ ਵਿੱਚ ਜਾ ਰਿਹਾ ਹੈ।
ਬਿਲਕੁਲ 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 ਸਰ। ਜੀ ਜੀ।
ਤੁਸੀਂ ਕਹਿੰਦੇ ਹੋ ਕਿ ਬਿਜਲੀ ਦੀ ਸਾਡੇ ਕੋਲੇ ਪ੍ਰੋਡਕਸ਼ਨ ਘਟੀ ਹੈ। ਚਲੋ, ਭਾਰਤ ਸਰਕਾਰ ਨੇ ਵੀ, ਪੰਜਾਬ ਸਰਕਾਰ ਨੇ ਵੀ ਕਿਹਾ ਕਿ ਰੀਨਿਊਏਬਲ ਐਨਰਜੀ ਨੂੰ ਤੁਸੀਂ ਪ੍ਰਮੋਟ ਕਰੋ।
ਜੀ।
ਤੁਸੀਂ ਸਬਸਿਡਾਈਜ਼ ਕਰ ਰਹੇ ਹੋ ਕਿ ਸੋਲਰ ਪੈਨਲ ਲਗਾਓ, ਘਰਾਂ ਦੇ ਵਿੱਚ ਲਗਾਓ, ਫੈਕਟਰੀਆਂ 'ਚ ਲਗਾਓ। ਸਰ, ਇੱਕ ਛੋਟੀ ਜਿਹੀ ਬੇਨਤੀ ਹੈ, ਕਿਸੇ ਵੀ ਰੀਨਿਊਏਬਲ ਏਜੰਸੀ ਵਾਲਾ ਜਿਹੜਾ ਤੁਹਾਡੇ ਸੋਲਰ ਪੈਨਲ ਲਗਾ ਰਿਹਾ, ਉਹਨੂੰ ਆਪਣੀ ਕੋਟ ਮੰਗਾ ਕੇ ਦੇਖਿਓ, ਉਹ ਹਰ ਕਨੈਕਸ਼ਨ ਤੇ 50, 60, 70 ਹਜ਼ਾਰ ਰੁਪਈਆ ਰਿਸ਼ਵਤ ਦੇ ਨਾਮ ਤੇ ਤੁਹਾਡੇ ਕੋਲੋਂ ਲੈ ਰਹੇ ਆ, ਜਿਹੜਾ ਉਹ ਐਪਲੀਕੇਸ਼ਨ ਲਗਾਉਣ ਤੋਂ ਲੈ ਕੇ ਸੈਂਕਸ਼ਨ ਤੱਕ ਜਿਹੜੇ ਵੀ ਅਫਸਰਾਂ ਹੈਗੇ ਨੇ, ਉਹਨਾਂ ਨੂੰ ਆਫ the record ਕਹਿਣ ਨੂੰ ਤਿਆਰ ਨੇ ਕਿ ਅਸੀਂ ਰਿਸ਼ਵਤ ਦੇ ਕੇ ਸੈਂਕਸ਼ਨ ਲੈ ਕੇ ਦੇ ਰਹੇ ਹਾਂ। ਉਹ ਭਾਈ, ਅਸੀਂ ਤੇ ਪੈਨਲ ਲਗਾ ਰਹੇ ਹਾਂ ਕੋਲੋਂ ਪੈਸੇ ਲਾ ਕੇ, ਸਰਕਾਰ ਨੂੰ ਤੇ ਸਾਨੂੰ ਪੈਸੇ ਦੇਣੇ ਚਾਹੀਦੇ ਆ ਵੀ ਪੰਜਾਬ ਸਰਕਾਰ ਦੇਵੇ ਕਿ ਤੁਸੀਂ ਆਪਣੀ ਜਗ੍ਹਾ ਦਿੱਤੀ ਹੈ।
ਦੇਣੇ ਚਾਹੀਦੇ ਆ। ਜੀ ਜੀ।
ਪਰ ਉਹ ਜਿਹੜੇ ਪ੍ਰਾਈਵੇਟ ਏਜੰਸੀਆਂ ਵਾਲੇ ਕਹਿੰਦੇ ਨੇ ਜੀ ਅਸੀਂ ਰਸੀਦ ਤੇ ਨਹੀਂ ਦੇਵਾਂਗੇ, ਤੁਹਾਨੂੰ ਅਸੀਂ ਇੰਨੇ ਹਜ਼ਾਰ ਰੁਪਏ ਪਰ ਕਿਲੋਵਾਟ ਦੇ ਹਿਸਾਬ ਨਾਲ ਪੈਸੇ ਲੈਣੇ ਆ, ਜਿਹਦੇ ਚ 50 ਤੋਂ 60 ਹਜ਼ਾਰ ਰੁਪਈਆ ਪਰ ਸੈਂਕਸ਼ਨ ਦੇ ਰਿਸ਼ਵਤ ਹੈਗੀ ਹੈ। ਮਾਨ ਸਾਹਿਬ ਜੀ ਤੇ ਮੈਨੂੰ ਇੱਕ ਨੰਬਰ ਦੇ ਦਿੱਤਾ ਕਿ ਉਹ ਤੇ ਜਦੋਂ ਕੋਈ ਪੈਸੇ ਮੰਗੇ ਆਪਣਾ ਮੋਬਾਈਲ ਚੁੱਕਿਓ, ਬੰਦੇ ਦੀ ਰਿਕਾਰਡਿੰਗ ਕਰ ਲਿਓ। ਹਰਪ੍ਰੀਤ ਜੀ, ਜਿਹੜਾ ਪੈਸੇ ਮੰਗੇਗਾ ਮੈਨੂੰ ਰਿਕਾਰਡਿੰਗ ਕਰਨ ਦੇਗਾ?
ਐਗਜ਼ੈਕਟਲੀ।
ਤੁਹਾਡੀ ਈਡੀ, ਤੁਹਾਡੀ ਵਿਜੀਲੈਂਸ ਤੁਹਾਡੀ ਕੀ ਕਰ ਰਹੀ ਹੈ ਇਸ ਸਿਸਟਮ? ਤੁਸੀਂ ਜਾ ਕੇ ਤੇ ਦੇਖੋ, ਕਿਉਂਕਿ ਅੱਜ ਬਿਜਲੀ ਬੋਰਡ ਦਾ ਮਸਲਾ, ਮੈਂ ਬਿਜਲੀ ਬੋਰਡ ਵਾਸਤੇ ਵੀ ਕਹਿਣਾ ਵਾਂ ਕਿ ਮੀਟਰ ਅਪਲਾਈ ਕਰਕੇ ਲਗਾਉਣ ਵਾਸਤੇ ਚਾਹੇ ਉਹ ਕੋਈ ਵੀ ਲੈਵਲ ਦਾ ਬੰਦਾ ਜਾ ਰਿਹਾ ਹੈ, ਚਾਹ ਪਾਣੀ ਦੇ ਨਾਮ ਦੇ ਉੱਪਰ ਓਪਨਲੀ ਪੈਸੇ ਮੰਗ ਰਿਹਾ।
ਬਿਲਕੁਲ ਠੀਕ ਜੀ।
ਮੈਂ ਕਿਹਦੀ ਕਿਹਦੀ ਸ਼ਿਕਾਇਤ ਕਰਾਂ? ਮਾਨ ਸਾਹਿਬ, ਤੁਹਾਡੇ ਕੋਲ ਤੇ ਇੰਨਾ ਵੱਡੀ ਵਿਜੀਲੈਂਸ ਹੈ, ਜਾ ਕੇ ਦੇਖੋ। ਅਲਟੀਮੇਟਲੀ ਸਰਕਾਰ ਤੋਂ ਪਬਲਿਕ ਦੂਰ ਹੁੰਦੀ ਜਾ ਰਹੀ ਹੈ।
ਚਲੋ, ਬਿਲਕੁਲ ਠੀਕ ਹੈ ਜੀ, ਇਹ ਮੁੱਦਾ ਬੜਾ ਅਹਿਮ ਹੈ।
ਐਮਐਲਏ ਸਾਹਿਬ,
ਹਾਂ, ਕਪੂਰ ਸਾਹਿਬ ਕੁਝ ਐਡ ਕਰਨਾ ਚਾਹੁੰਦੇ, ਜਲਦੀ।
ਮੈਂ ਉਹ ਤਾਂ ਚਾਵਲਾ ਸਾਹਿਬ ਵਾਲੀ ਗੱਲ ਬਤਾ ਰਿਹਾ ਸੀਗਾ। ਐਮਐਲਏ ਸਾਹਿਬ ਨੇ ਇਹਨਾਂ ਨੇ ਕਲੀਅਰ ਕਹਿਤਾ ਵੀ ਅਸੀਂ ਹਾਰੇ ਇਸੇ ਕਰਕੇ ਆ, ਨਾ ਤਾਂ ਸਾਨੂੰ ਥਾਣੇ 'ਚ ਕੋਈ ਕੁਰਸੀ ਮਿਲਦੀ ਹੈ ਤੇ ਜਿੱਥੇ ਅਸੀਂ ਲੱਖ ਰੁਪਈਆ ਰਜਿਸਟਰੀ ਦਾ ਮਿਲ ਲੱਗ ਰਿਹਾ ਸੀਗਾ, ਜਦੋਂ ਮੈਂ ਐਮਐਲਏ ਸਾਹਿਬ ਤੋਂ ਫੋਨ ਕਰਾਤਾ ਉੱਥੇ 5 ਲੱਖ ਰੁਪਈਆ ਹੋ ਗਿਆ।
ਹਾਂ, ਉਹ 2 ਲੱਖ ਹੋ ਗਿਆ। ਹਾਂ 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 ਚਲੋ।
ਦੱਸੋ ਹੁਣ ਇਹੋ ਜਿਹੇ ਹਾਲਾਤ ਤਾਂ ਜਦੋਂ ਸਰਕਾਰ ਦੇ ਅੰਦਰ ਬੈਠੇ ਐਮਐਲਏ ਬੋਲਣ ਤਾਂ ਫਿਰ ਆਪਣੇ ਲੋਕਾਂ ਦਾ ਕੀ ਬਣੇਗਾ, ਦੱਸੋ।
ਬਿਲਕੁਲ ਠੀਕ ਸਰ, ਬਹੁਤ ਬਹੁਤ ਧੰਨਵਾਦ ਦੋਵੇਂ ਮਹਿਮਾਨਾਂ ਦਾ। ਮੈਂ ਅਗਲੀ ਵਿਚਾਰ ਚਰਚਾ 'ਚ ਜਾਣਾ। ਬਹੁਤ ਬਹੁਤ ਧੰਨਵਾਦ। ਇਹ ਬੜਾ ਅਹਿਮ ਮੁੱਦਾ ਸੀਗਾ, ਬੜਾ ਟੈਕਨੀਕਲ ਤੌਰ ਤੇ ਜਿਹੜਾ ਚਾਵਲਾ ਸਾਹਿਬ ਨੇ ਵੀ ਸਮਝਾਇਆ, ਕਪੂਰ ਸਾਹਿਬ ਨੇ ਵੀ ਆਮ ਲੋਕਾਂ ਦੀ ਭਾਵਨਾ ਦੱਸੀ ਹੈ। ਜਿਵੇਂ ਚਾਵਲਾ ਸਾਹਿਬ ਨੇ ਸਮਝਾਇਆ ਕਿ ਥੋੜ੍ਹੀ ਥੋੜ੍ਹੀ ਕਰਦੇ ਕਰੋੜਾਂ ਰੁਪਏ ਬਣ ਜਾਂਦੇ ਨੇ। ਜੇ PSPCL ਵਾਧੇ ਦੇ ਵਿੱਚ ਹੈ, ਜੇ PSPCL ਕਮਾਈ ਕਰ ਰਿਹਾ ਬਾਹਰ ਬਿਜਲੀ ਵੇਚ ਕੇ, ਤਾਂ ਫਿਰ ਘਾਟਾ ਕਿੱਥੇ ਹੈ? ਜੇ ਘਾਟਾ ਨਹੀਂ ਤਾਂ ਬਿਜਲੀ ਦਰਾਂ ਦੇ ਵਿੱਚ ਵਾਧਾ ਕਿਉਂ ਕੀਤਾ ਗਿਆ? ਇਹ ਇੱਕ ਵੱਡਾ ਸਵਾਲ ਹੈ।